ਹਾਂਜੀ ਬਈ, ਨਾਂ ਕੀ ਹੈ ਤੁਹਾਡਾ?
ਮੇਰੇ ਨਾਂ ਗੁਰਮੀਤ ਕੌਰ, ਪਿੰਡ ਬਲਟੋਆ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਬਲਟੋਏ ਤੋਂ ਬੋਲਦੇ ਵੀਰੇ ਅਸੀਂ।
ਹਾਂਜੀ, ਜਿਵੇਂ ਕਿ ਤੁਸੀਂ ਬੋਡੀ ਸਰਵਿਸ ਪੰਜ ਜੂਸ ਵਰਤੇ ਸੀਗੇ ਜੀ?
ਹਾਂਜੀ।
ਪੰਜ ਜੂਸ ਬੋਡੀ ਸਰਵਿਸ ਪੈਕ ਵਰਤਣ ਤੋਂ ਤੁਹਾਨੂੰ ਪਹਿਲਾਂ ਕੀ ਕੀ ਸਮੱਸਿਆ ਸੀ?
ਵੀਰੇ, ਇੱਕ ਮੇਰੇ ਤਾਂ ਲੱਕ ਦਰਦ ਬਹੁਤ ਕਰਦਾ ਸੀ, ਇੱਕ ਬਾਂਹ ਦੀ ਪ੍ਰੋਬਲਮ ਸੀ ਥੋੜ੍ਹੀ ਜਿਹੀ, ਬਾਂਹ ਜ਼ਿਆਦਾ ਕੰਬਦੀ ਸੀਗੀ, ਇੱਕ ਸ਼ੂਗਰ ਦੀ ਸੀ, ਇੱਕ ਹੱਥ ਪੈਰ ਬਹੁਤ ਸੁੰਦੇ ਸੀਗੇ।
ਇਹ ਕਿੰਨੇ ਕੁ ਟਾਈਮ ਤੋਂ ਪ੍ਰੋਬਲਮਾਂ ਸੀਗੀਆਂ ਭੈਣੇ ਤੁਹਾਨੂੰ?
ਇਹ ਵੀਰੇ 2016 ਤੋਂ ਸੀ।
2016 ਤੋਂ ਪ੍ਰੋਬਲਮਾਂ ਚੱਲਦੀਆਂ?
ਹਾਂਜੀ।
ਹੁਣ ਤੁਹਾਨੂੰ ਜਿਵੇਂ ਸਰਵਿਸ ਪੈਕ ਵਰਤੇ ਨੂੰ ਕਿੰਨਾ ਟਾਈਮ ਹੋ ਗਿਆ?
2 ਮਹੀਨੇ ਹੋ ਗਏ ਵੀਰੇ ਮੈਨੂੰ।
2 ਮਹੀਨੇ ਹੋ ਗਏ।
ਹਾਂਜੀ।
ਤੇ ਉਸ ਤੋਂ ਬਾਅਦ ਹੁਣ ਕੀ ਫੀਲ ਕਰਦੇ ਹੋ, ਕੀ ਫਰਕ ਹੈ ਤੁਹਾਨੂੰ?
ਹੁਣ ਵੀਰੇ ਬਹੁਤ ਫਰਕ ਆ ਮੈਨੂੰ, 100 'ਚੋਂ 80% ਫਰਕ ਆ।
ਹਜੇ ਇੱਕ ਸਰਵਿਸ ਪੈਕ ਵਰਤਿਆ ਤੁਸੀਂ ਨੇ, 50 ਦਿਨ ਦਾ ਕੋਰਸ ਕਰਿਆ ਤੁਸੀਂ ਨੇ,
ਹਾਂਜੀ। ਹਾਂਜੀ ਵੀਰੇ, 50 ਦਿਨ ਦਾ ਕੀਤਾ।
ਤੇ ਉਹਦੇ ਨਾਲ ਤੁਹਾਡਾ, ਤੁਸੀਂ weight ਵੀ ਦੱਸਦੇ ਸੀ, weight ਵੀ ਘਟਿਆ?
ਹਾਂਜੀ, 7 ਕਿਲੋ weight ਘੱਟ ਗਿਆ।
7 ਕਿਲੋ weight ਘਟਿਆ।
ਹਾਂਜੀ।
ਜਿਹੜੀ ਸ਼ੂਗਰ ਘਟਦੀ ਸੀ ਉਹ ਵੀ ਸਹੀ ਹੈ?
ਹਾਂਜੀ, ਉਹ ਵੀ ਸਹੀ ਹੈ ਮੈਨੂੰ।
ਜਿਹੜੇ ਹੱਥ ਪੈਰ ਸੌਂਦੇ ਸੀ ਉਹ ਵੀ ਸਹੀ ਹੈ?
ਉਹ ਵੀ ਸਹੀ ਵੀਰੇ।
ਇੱਕ ਜਿਹੜੀ ਬਾਂਹ ਵਾਈਬ੍ਰੇਟ ਕਰਦੀ ਸੀ ਉਹ ਵੀ ਸਹੀ ਹੈ?
ਹਾਂਜੀ, ਉਹ ਵੀ ਸਹੀ ਮੈਨੂੰ।
ਤੇ ਹੁਣ ਜਿਹੜੇ ਭੈਣ ਭਰਾ ਤੁਹਾਡੀ ਵੀਡੀਓ ਦੇਖਣਗੇ, ਲੱਖਾਂ ਲੋਕ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਵੇਖਣਗੇ, ਉਹਨਾਂ ਨੂੰ ਤੁਹਾਡਾ ਕੀ ਸੁਨੇਹਾ ਹੈ ਬੋਡੀ ਸਰਵਿਸ ਪੈਕ ਬਾਰੇ?
ਵੀਰੇ, ਅਸੀਂ ਤਾਂ ਇਹੀ ਕਹਾਂਗੇ, ਬੋਡੀ ਸਰਵਿਸ ਵਰਤੋ, ਸਰੀਰ ਨੂੰ ਤੰਦਰੁਸਤ ਬਣਾਓ ਤੁਸੀਂ। ਆਪਦਾ ਬੋਡੀ ਸਰਵਿਸ ਪੈਕ ਲੈ ਕੇ ਆਪਦੀ ਜ਼ਿੰਦਗੀ ਬਣਾਓ।
ਓਕੇ ਓਕੇ, ਧੰਨਵਾਦ ਜੀ।
ਠੀਕ ਹੈ।